ਸਾਨੂੰ ਹੌਸਲਾ ਦਿੱਤਾ ਹੈ ਤੇ ਸਪਸ਼ਟ ਕੀਤਾ ਹੈ ਕਿ kangres party ਦਾ ਵਰਕਰ, ਪੰਜਾਬ ਦਾ ਵੋਟਰ ਸਾਹਿਬਾਨ ਐਤਕੀ ਵੱਧ ਚੜ੍ਹ ਕੇ kangres party ਨੂੰ ਵੋਟਾਂ ਪਾਊਗਾ ਤੇ ਦਿਨ ਰਾਤ ਇੱਕ ਕਰਕੇ ਪਾਰਟੀ ਨੂੰ ਤੇ ਸਿੱਧੂ ਸਾਹਿਬ ਨੂੰ, ਮੇਰੇ ਪਿਤਾ ਜੀ ਜਿਹੜੇ ਉਮੀਦਵਾਰ ਨੇ ਜੀਤ ਮਹਿੰਦਰ ਸਿੰਘ ਸਿੱਧੂ, ਉਹਨਾਂ ਨੂੰ ਕਾਮਯਾਬ ਕਰਕੇ ਐਮਪੀ ਬਣਾ ਕੇ ਐਤਕੀ ਦਿੱਲੀ ਭੇਜੂਗਾ। ਕਿਉਂਕਿ ਆਪਾਂ ਦੇਖਿਆ ਹੀ ਹੈ 2022 'ਚ, ਜਿਵੇਂ moffar ਸਾਹਿਬ ਨੇ ਵੀ ਜ਼ਿਕਰ ਕੀਤਾ, ਪੰਜਾਬ ਦੇ ਵੋਟਰਾਂ ਨੇ ਵੱਧ ਚੜ੍ਹ ਕੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀਗੀਆਂ। ਪ੍ਰਚਾਰ ਕੁਝ ਅਜਿਹਾ ਸੀ, ਵਾਅਦੇ ਕੁਝ ਅਜਿਹੇ ਕੀਤੇ ਸੀ, ਲਾਰੇ ਕੁਝ ਅਜਿਹੇ ਲਾਏ ਸੀ ਤੁਹਾਨੂੰ ਕਿ ਲੋਕਾਂ ਨੇ ਸੋਚਿਆ ਕਿ ਐਤਕੀ ਮੌਕਾ ਦੇ ਕੇ ਦੇਖ ਲਈਏ। ਪਰ ਨਤੀਜਾ ਸਾਰਿਆਂ ਦੇ ਸਾਹਮਣੇ ਹੈ। ਜ਼ਮੀਨੀ ਪੱਧਰ ਤੇ ਸਰਕਾਰ ਦਾ ਨਾਮੋ ਨਿਸ਼ਾਨ ਹੈ ਨਹੀਂ। ਜ਼ਮੀਨੀ ਪੱਧਰ ਤੇ ਕੋਈ ਸੁਣਵਾਈ ਨਹੀਂ, ਕੋਈ ਕੰਮਕਾਰ ਨਹੀਂ ਹੋ ਰਹੇ। ਜਿਹੜਾ ਜਿਹੜਾ ਇਹਨਾਂ ਨੇ ਇੱਕ ਇੱਕ ਵਾਅਦਾ ਕੀਤਾ ਸੀ, ਉਹ ਵਾਅਦਾ, ਹਰੇਕ ਵਾਅਦਾ ਲਾਰਾ ਸਾਬਤ ਹੋਇਆ ਹੈ। ਇਹਨਾਂ ਨੇ ਕੇਵਲ ਤੇ ਕੇਵਲ ਵਾਅਦਾ ਖਿਲਾਫੀ ਕੀਤੀ ਹੈ। ਕੇਵਲ ਤੇ ਕੇਵਲ ਜਿਹੜੀ ਆਸਾਂ ਨਾਲ, ਉਮੀਦਾਂ ਨਾਲ ਲੋਕਾਂ ਨੇ ਵੋਟਾਂ ਪਾਈਆਂ ਸੀਗੀਆਂ, ਉਹਨਾਂ ਆਸਾਂ ਤੇ ਉਮੀਦਾਂ ਤੇ ਇਹਨਾਂ ਨੇ ਪਾਣੀ ਛਿੜਕਿਆ। ਮਾਤਾਵਾਂ ਭੈਣਾਂ ਨਾਲ ਵੱਡਾ ਧੋਖਾ ਕੀਤਾ 1000 ਰੁਪਏ ਦਾ। ਕਿਹਾ ਸੀ ਮਹੀਨੇ ਦਾ 1000 ਰੁਪਈਆ ਦੇਵਾਂਗੇ। ਸਾਡੇ ਵੀ ਘਰਾਂ 'ਚ ਮਾਤਾਵਾਂ, ਧੀਆਂ, ਭੈਣਾਂ ਹੈਗੀਆਂ। ਦੱਸ ਦਿਓ ਜੀ, ਜੇ ਕਿਸੇ ਨੂੰ 1000 ਰੁਪਈਆ ਆਇਆ ਹੋਵੇ। ਆਇਆ ਨਹੀਂ। ਐ ਚੁਟਕੀਆਂ ਮਾਰ ਕੇ ਕਹਿੰਦੇ ਸੀ ਕਿ ਐਮਐਸਪੀ ਦੇਵਾਂਗੇ 22 ਦੀਆਂ 22 ਫਸਲਾਂ ਤੇ। ਹੁਣ ਉਹੀ ਇਹਨਾਂ ਦੇ ਮੰਤਰੀ ਕੈਮਰਿਆਂ ਤੋਂ ਲੁਕੀ ਫਿਰਦੇ ਨੇ। ਭਗਵੰਤ ਮਾਨ ਕਹਿੰਦਾ ਸੀ ਕਿ ਜੇ ਕਿਤੇ ਫਸਲ ਖਰਾਬ ਹੋ ਜੇ, 25-25 ਹਜ਼ਾਰ ਰੁਪਈਆ ਪਹਿਲਾਂ ਭੇਜਾਂਗੇ ਖਾਤਿਆਂ 'ਚ, ਗਰਦੌਰੀਆਂ ਬਾਅਦ 'ਚ ਹੋਣਗੀਆਂ। ਹੁਣ ਮਾਰ ਪਈ ਹੈ ਫਸਲਾਂ ਨੂੰ, ਦੱਸ ਦਿਓ ਜੀ ਜੇ ਇੱਕ ਪੈਸਾ ਵੀ ਆਇਆ ਹੋਵੇ, ਜੇ ਗਰਦੌਰੀ ਕਿਤੇ ਹੋਈ ਹੋਵੇ। ਨਹੀਂ ਹੋਈ। ਜਦੋਂ ਹੜ੍ਹ ਆਏ ਸੀ ਪਿੱਛੇ, ਸਟੇਜਾਂ ਤੇ ਖੜ ਕੇ ਉਹੀ ਆਪਦਾ ਕੁੜਤਾ ਜਿਹਾ ਲਬੇੜ ਕੇ ਭਗਵੰਤ ਮਾਨ ਕਹਿੰਦਾ ਸੀ ਕਿ ਇੱਕ ਇੱਕ ਮੁਰਗੀ ਦਾ, ਇੱਕ ਇੱਕ ਬੱਕਰੀ ਦਾ ਆਪਾਂ ਮੁਆਵਜ਼ਾ ਦੇਵਾਂਗੇ। ਇੱਥੇ ਘਰ-ਬਾਰ ਰੁਲ ਗਏ, ਕਾਰੋਬਾਰ ਖਰਾਬ ਹੋ ਗਏ, ਜਾਨ ਮਾਲ ਦਾ ਨੁਕਸਾਨ ਹੋ ਗਿਆ ਲੋਕਾਂ ਨੂੰ। ਬੰਦਿਆਂ ਦੀ ਤਾਂ ਇਹਨਾਂ ਨੇ ਸੁਣਵਾਈ ਨਹੀਂ ਕੀਤੀ, ਕੋਈ ਪੈਰਵਾਈ ਨਹੀਂ ਕੀਤੀ, ਬੱਕਰੀਆਂ ਦੀ ਤਾਂ ਗੱਲ ਬਾਅਦ 'ਚ ਹੀ ਹੋਊਗੀ। ਸੋ ਕਹਿਣ ਦਾ ਮਤਲਬ, ਵਾਅਦੇ ਕੁਝ ਹੁੰਦੇ ਨੇ, ਜ਼ਮੀਨੀ ਪੱਧਰ ਤੇ ਉਤਰ ਕੇ ਹਕੀਕਤ ਕੁਝ ਹੋਰ ਹੁੰਦੀ ਹੈ। ਭਗਵੰਤ ਮਾਨ ਇੱਕ ਸਮਾਂ ਕਹਿੰਦਾ ਸੀ ਕਿ ਨਸ਼ੇ ਮਿਟਾਵਾਂਗੇ ਪੰਜਾਬ ਤੋਂ ਇੱਕ ਹਫ਼ਤੇ ਦੇ ਅੰਦਰ ਅੰਦਰ। ਹੁਣ ਮੈਨੂੰ ਦੱਸਣ ਦੀ ਲੋੜ ਨਹੀਂ ਤੁਹਾਨੂੰ, ਰੋਜ਼ ਹੀ ਆਪਾਂ ਖਬਰ ਦੇਖਦੇ ਨੇ, ਅਖਬਾਰਾਂ ਪੜ੍ਹਦੇ, ਟੀਵੀ ਤੇ ਆਉਂਦਾ ਹੈ ਕਿ ਪੰਜਾਬ 'ਚ ਕੋਈ ਨਾ ਕੋਈ ਕਿਤੇ ਵੀ ਕਸਬੇ ਚੋਂ, ਕਿਸੇ ਪਿੰਡ ਤੋਂ ਆਪਣੇ ਕੋਈ ਨਾ ਕੋਈ ਨੌਜਵਾਨ ਵੀ ਨਸ਼ੇ ਦੀ ਭੇਟ ਚੜ੍ਹ ਜਾਂਦੇ ਨੇ। ਭਗਵੰਤ ਮਾਨ ਨੂੰ ਕਿਸੇ ਪੱਤਰਕਾਰ ਨੇ ਪਰਸੋਂ ਚੌਥੇ ਪੁੱਛਿਆ ਕਿ ਬਈ ਕੀ ਗੱਲ, ਹੁਣ ਤਾਂ 2 ਸਾਲ ਹੋ ਗਏ, ਨਸ਼ੇ ਤਾਂ ਉੱਥੇ ਦੇ ਉੱਥੇ, ਸਮਾਂ ਕਿ 10 ਗੁਣਾ ਵੱਧ ਗਏ ਨੇ। ਕਹਿੰਦਾ ਮੈਨੂੰ ਨਾ ਪੁੱਛੋ ਇਹੋ ਜਿਹੀ ਗੱਲਾਂ, ਮੇਰੇ ਕੋਲੇ ਕੋਈ ਗਿੱਦੜ ਸਿੰਗੀ ਹੈ ਨਹੀਂ ਨਸ਼ੇ ਮੁਕਾਉਣ ਖਾਤਰ, ਮੈਂ ਤਾਂ ਉਹੀ ਵਾਅਦਾ ਕਰਤਾ ਸੀ। ਸੋ ਸਮਝਣ ਦੀ ਲੋੜ ਹੈ, ਵੋਟਾਂ ਤੇ ਕਾਬਜ਼ ਹੋਣ ਲਈ ਇਹ ਝੂਠੇ ਵਾਅਦੇ ਕਰਦੇ ਨੇ, ਲਾਰੇ ਲਾਉਂਦੇ ਨੇ, ਫਿਰ ਮੁੜ ਕੇ ਸਾਰ ਨਹੀਂ ਪੁੱਛਦੇ ਤੁਹਾਡੀ। ਤੁਸੀਂ ਆਪ ਹੀ ਦੱਸ ਦਿਓ, ਕਿੰਨੀ ਕੁ ਵਾਰੀ ਐਮਐਲਏ ਤੁਹਾਡਾ ਪਿੰਡ ਆਇਆ ਇਹ, ਕਿੰਨੀ ਕੁ ਵਾਰੀ ਕਿਸੇ ਦੁੱਖ ਸੁੱਖ ਸ਼ਾਮਿਲ ਹੋਇਆ, ਕਿੰਨੀ ਕੁ ਵਾਰੀ ਕੋਈ ਸਮੱਸਿਆ ਤੇ ਗੌਰ ਕਰਨ ਦੀ ਇਹਨੇ ਨੀਅਤ ਦਿਖਾਈ ਹੈ? ਮੈਨੂੰ ਤਾਂ ਨਹੀਂ ਲੱਗਦਾ ਆਇਆ ਹੋਊ।
ਧੰਨਵਾਦੀ ਦੌਰੇ ਤੇ ਵੀ ਨਹੀਂ ਆਇਆ, ਮੈਨੂੰ ਦੱਸਿਆ ਬਾਈ ਨੇ। ਸੋ ਇਹ ਇਹਨਾਂ ਦੀ ਮਨਸ਼ਾ ਹੈ, ਇਹ ਇਹਨਾਂ ਦੀ ਨੀਅਤ ਹੈ। ਐਤਕੀ ਇਹਨਾਂ ਪਾਰਟੀਆਂ ਨੂੰ ਆਪਾਂ ਸ਼ੀਸ਼ਾ ਦਿਖਾਈਏ, ਇਹਨਾਂ ਨੂੰ ਦੱਸੀਏ ਕਿ ਪੰਜਾਬ 'ਚ, ਸਰਦੂਲਗੜ੍ਹ 'ਚ, ਇਹ ਆਪਣੇ ਪਿੰਡ 'ਚ, ਮੀਰਪੁਰ ਢਾਣੀ 'ਚ ਇਹਨਾਂ ਦੀ ਕੋਈ ਥਾਂ ਨਹੀਂ। ਤੇ ਜੇ ਆਪਾਂ ਵੋਟ ਪਾਉਣੀ ਹੈ ਤੇ ਕੰਮ ਦੇ ਆਧਾਰ ਤੇ ਪਾਉਣੀ ਹੈ, ਜਿਹੜਾ ਬੰਦਾ ਨਾਲ ਖੜਦਾ ਉਹਨੂੰ ਪਾਉਣੀ ਹੈ। ਤੇ ਜਿਵੇਂ ਇੱਕ ਟਾਈਮ ਤੇ ਭਗਵੰਤ ਮਾਨ ਕਹਿੰਦਾ ਸੀ ਕਿ ਡਲਾ ਤਾਂ ਡਲਾ ਹੁੰਦਾ, ਕੀ ਪਤਾ ਕਿੱਥੋਂ ਚੱਲ ਪਏ। ਹੁਣ ਬਸ ਇੰਨੀ ਗੱਲ ਕਹਿ ਕੇ ਮੈਂ ਮੁਕਾ ਦਿੰਦਾ, ਤੁਹਾਨੂੰ ਪਤਾ ਕੀ ਕਰਨਾ ਇਹਨਾਂ ਨਾਲ ਜਦੋਂ ਇਹ ਆ ਜਾਣ ਤੁਹਾਡੇ ਪਿੰਡਾਂ 'ਚ। ਸਵਾਲ ਪੁੱਛੋ, ਹਿਸਾਬ ਮੰਗੋ, ਇਹਨਾਂ ਨੂੰ ਘੇਰੋ, ਇਹਨਾਂ ਨੂੰ ਇੱਥੋਂ ਭਜਾਓ, ਕਿਉਂਕਿ ਇਹ ਤੁਹਾਡੀ ਵੋਟ ਦੇ ਹੱਕਦਾਰ ਨਹੀਂ, ਇਹ ਕੇਵਲ ਤੇ ਕੇਵਲ ਮਿੱਠੀ ਗੋਲੀਆਂ ਦੇਣ ਜੋਗੇ ਨੇ। ਗੱਲ ਰਹੀ ਅਕਾਲੀ ਦਲ ਦੀ, ਬੀਬਾ ਬਾਦਲ ਨੂੰ 15 ਸਾਲ ਹੋ ਗਏ ਐਮਪੀ ਬਣੇ ਨੂੰ, 15 ਸਾਲ ਹੋ ਗਏ ਫੰਡ ਆਉਂਦਿਆਂ ਨੂੰ, 7 ਸਾਲ ਕੇਂਦਰ 'ਚ ਵਜ਼ੀਰ ਵੀ ਰਹੀ ਹੈ। ਤੁਸੀਂ ਆਪ ਹੀ ਦੱਸ ਦਿਓ ਜੇ ਸਰਦੂਲਗੜ੍ਹ ਜ਼ਿਲ੍ਹੇ 'ਚ, ਸਰਦੂਲਗੜ੍ਹ ਹਲਕੇ 'ਚ ਜਾਂ ਮਾਨਸਾ ਜ਼ਿਲ੍ਹੇ 'ਚ ਉਹਨੇ ਕੁਝ ਲਾਇਆ ਹੋਵੇ, ਕੁਝ ਕਾਰੋਬਾਰ, ਕੁਝ ਕਾਰਖਾਨਾ ਲਾਇਆ ਹੋਵੇ, ਕੋਈ ਫੈਕਟਰੀ ਲਵਾਈ ਹੋਵੇ, ਹਸਪਤਾਲ ਬਣਾਇਆ ਹੋਵੇ, ਕੋਈ ਪਿੰਡ ਲੈਵਲ ਤੇ ਕੋਈ ਸਹੂਲਤ ਦਿੱਤੀ ਹੋਵੇ, ਕੋਈ ਰੋਜ਼ਗਾਰ ਦੇ ਸਾਧਨ ਪੈਦਾ ਕੀਤੇ ਹੋਣ। ਕੇਂਦਰ ਸਰਕਾਰ 'ਚ ਵਜ਼ੀਰ ਰਿਹਾ ਅਗਲਾ, 15 ਸਾਲ ਐਮਪੀ ਰਿਹਾ ਤੇ ਕੋਈ ਦੇਣ ਨਹੀਂ ਪੰਜਾਬ ਨੂੰ, ਹਲਕੇ ਨੂੰ, ਜ਼ਿਲ੍ਹੇ ਨੂੰ। ਕਾਰਵਾਈ 0/0 ਹੈ। ਜੇ ਕੋਈ ਪੁੱਛ ਲੇ ਕਿ ਕੀ ਦਿੱਤਾ ਜੀ ਤੁਸੀਂ 15 ਸਾਲਾਂ 'ਚ, ਕਹਿੰਦੇ ਨੇ ਏਮਜ਼ ਬਣਾਤਾ ਜੀ ਅਸੀਂ। ਉੱਥੇ ਬੀਜੇਪੀ ਵਾਲੇ ਵੀ ਇਹੀ ਕਹੀ ਜਾਂਦੇ ਆ। ਮੈਂ ਤਾਂ ਕਹਿੰਦਾ ਇਹਨਾਂ ਨੂੰ ਲੜ ਮਿਟ ਲੈਣ ਦਿਓ ਆਪਦੇ ਇੱਕ ਦੂਜੇ ਨਾਲ, ਆਪਾਂ ਚੁੱਪ ਚਪੀਤੇ ਕਾਂਗਰਸ ਨੂੰ ਵੋਟਾਂ ਪਾ ਦਈਏ ਤੇ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਜਿਤਾ ਦਈਏ, ਕਿਉਂਕਿ ਸਿੱਧੂ ਸਾਹਿਬ ਦਾ ਜਿਹੜਾ ਰਿਕਾਰਡ ਰਿਹਾ ਹੈ, 30 ਸਾਲਾਂ ਤੋਂ ਐਮਐਲਏ, 30 ਸਾਲਾਂ ਤੋਂ ਸੇਵਾ ਕਰ ਰਹੇ ਨੇ ਤਲਵੰਡੀ ਸਾਬੋ ਹਲਕੇ 'ਚ, ਚਾਰ ਵਾਰੀ ਐਮਐਲਏ ਬਣਾਇਆ ਲੋਕਾਂ ਨੇ, ਮਾਣ ਬਖਸ਼ਿਆ। ਉਹ ਤਾਈਓ ਬਖਸ਼ਿਆ, ਤਾਈਓ ਐਮਐਲਏ ਬਣਾਇਆ, ਕਿਉਂਕਿ ਉਹਨਾਂ ਨੇ ਕੰਮ ਦੇਖਿਆ, ਸਿੱਧੂ ਸਾਹਿਬ ਦੀ ਕਾਰਗੁਜ਼ਾਰੀ ਦੇਖੀ ਹੈ, ਭਰੋਸਾ ਕੀਤਾ ਕਿ ਜੇ ਸਿੱਧੂ ਸਾਹਿਬ ਨੂੰ ਪਾਵਰ ਦੇਵਾਂਗੇ, ਸਾਡੇ ਕੰਮ ਹੋਣਗੇ, ਇਮਾਨਦਾਰੀ ਨਾਲ ਹੋਣਗੇ, ਦਿਲਚਸਪੀ ਨਾਲ ਹੋਣਗੇ, ਵਫਾਦਾਰੀ ਨਾਲ ਹੋਣਗੇ, ਸੁੱਚੀ ਨੀਅਤ ਨਾਲ ਹੋਣਗੇ। 30 ਸਾਲ ਹੋ ਗਏ ਸੇਵਾ ਕਰਦਿਆਂ ਨੂੰ, ਚਾਰ ਵਾਰੀ ਐਮਐਲਏ ਰਹਿ ਲਏ, ਫਿਰ ਵੀ ਇੱਕ ਪੈਸੇ ਦਾ ਦਾਗ ਨਹੀਂ ਸਿੱਧੂ ਸਾਹਿਬ ਤੇ। ਇਹ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ।